जटाटवीगलज्जलप्रवाहपावितस्थले गलेऽवलम्ब्य लम्बिताम्बुजङ्गतुङ्गमालिकां डमट्टमट्टमन्निनादमट्टमर्वयं चकार चण्डताण्डवं तनोतु नः शिव शिव। जटाकटाह सम्भ्रमभ्रमन्मलिम्बलज्जली विलोलवीचिवल्लरी विराजमानमूर्धनि धगद्धगद्धगज्ज्वलल्ललाटपट्टपावके किशोरचन्द्रशेखरे रतिक्षणम्। ॐ नमः शिवाय। धराधरेन्द्रनन्दिनी विलासबन्धुबन्धुरा स्फुरद्दिगन्तसन्तति प्रमोदमानमानसे कृपाकटाक्षधोरणी विरुद्धदुर्धरापदि क्वचित् दिगम्बरे मनो विनोद मे तु वस्तुनि।
ਅੰਮ੍ਰਿਤਸਰ ਦੇ ਵਿੱਚ ਸ਼ਿਵ ਸੇਨਾ ਮੰਡਲ ਤੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਜਿਹੜੇ ਰਾਸ਼ਟਰੀ ਸੰਯੋਜਕ ਹੈ ਸ਼ਾਮ ਸੁੰਦਰ ਜੀ ਤੇ ਉਹਨਾਂ ਦੀ ਟੀਮ ਵੱਲੋਂ ਹਰ ਸਾਲ ਸ਼ਿਵਰਾਤਰੀ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅੱਜ ਅੰਮ੍ਰਿਤਸਰ ਦੇ ਸਾਰੇ ਫਗਵਾੜੇ ਤੋਂ ਪੰਜਾਬ ਦੇ ਕਈ ਹਿੰਦੂ ਨੇਤਾ ਇੱਥੇ ਸ਼ਾਮਿਲ ਹੋ ਰਹੇ ਨੇ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਬਾਂਕੇ ਬਿਹਾਰੀ ਗਲੀ, ਵਿਜੇ ਨਗਰ, ਹੋਰ ਕਈ ਇਲਾਕਿਆਂ 'ਚ ਹੁੰਦੀ ਹੋਈ ਤੇ ਇੱਥੇ ਹੀ ਦੁਬਾਰਾ ਸਮਾਪਤ ਹੋਏਗੀ। ਉਹਦੇ ਬਾਅਦ ਰਾਤ ਨੂੰ ਇੱਥੇ ਲੰਗਰ ਲਗਾਇਆ ਜਾਏਗਾ ਤੇ ਅੰਮ੍ਰਿਤਸਰ ਸ਼ਿਵ ਸੇਨਾ ਮੰਡਲ ਦੁਆਰਾ ਸ਼ਿਵ ਸੇਨਾ ਮੰਡਲ ਦੇ ਸਾਰੇ ਕਾਰਜਕਰਤਾ ਜਿਹੜੇ ਹੈਗੇ ਆ, ਹਿੰਦੂ ਧਰਮ ਦਾ ਪ੍ਰਚਾਰ ਕਰਨ ਲਈ, ਸਨਾਤਨ ਧਰਮ ਦਾ ਪ੍ਰਚਾਰ ਕਰਨ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਤੇ ਮੈਂ ਇਹਨਾਂ ਨੂੰ ਅੱਜ ਦੇ ਜਿਹੜਾ ਸਮਾਰੋਹ ਹੈ, ਉਹਦੀ ਬਹੁਤ ਬਹੁਤ ਸਫਲ ਹੋਣ ਤੇ ਕਰਨ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ।
ਅਸੀਂ ਸ਼ਿਵ ਸੇਵਾ ਮੰਡਲ ਵੱਲੋਂ ਇਹ ਸਾਡਾ ਮਤਲਬ 10ਵਾਂ ਯਾਤਰਾ ਹੈਗੀ ਆ। ਲੋਕਾਂ ਦਾ, ਸਾਰੀ ਜਨਤਾ ਦਾ, ਪਬਲਿਕ ਦਾ ਬਹੁਤ ਸਹਿਯੋਗ ਹੈ, ਬਹੁਤ ਸਾਥ ਦਿੰਦੇ ਆ। ਉਹਨਾਂ ਦੇ ਕਾਰਨ ਸਾਰਿਆਂ ਨਾਲ ਸਾਥ ਰਲ ਮਿਲ ਕੇ ਆ ਅਸੀਂ ਮਤਲਬ ਮਨਾਇਆ ਜਾਂਦਾ ਸ਼ਿਵਰਾਤਰੀ ਦਾ ਤਿਉਹਾਰ।
ਸ਼ੰਕਰ ਜੀ, ਸ਼ਿਵ ਸੇਵਾ ਮੰਡਲ ਦਾ ਅਸੀਂ ਸੇਵਾਦਾਰ ਹਾਂ ਸਾਰੇ ਹੀ, ਸਾਰੀ ਟੀਮ ਵੱਲੋਂ ਹਰ ਸਾਲ ਨੂੰ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਭਗਵਾਨ ਭੋਲੇਨਾਥ ਦੀਆਂ ਝਾਕੀਆਂ ਕੱਢੀਆਂ ਜਾਂਦੀਆਂ ਹਰ ਸਾਲ। ਸਾਡਾ 10ਵੀਂ ਵਾਰੀ ਸ਼ੋਭਾ ਯਾਤਰਾ ਹੀ ਕੱਢ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਕਹਿੰਦੇ ਸਾਡੇ ਨਾਲ ਹਰ ਸਾਲ ਬਹੁਤ ਵਧੀਆ ਸਾਨੂੰ ਸਹਿਯੋਗ ਦਿੰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਮਹਾ ਸ਼ਿਵਰਾਤਰੀ ਲੱਖ ਲੱਖ ਵਧਾਈ। ਔਰ ਅੱਜ ਬੜੇ ਸ਼ਰਧਾ ਉਤਸ਼ਾਹ ਨਾਲ ਬਟਾਲਾ ਰੋਡ ਤੋਂ ਹਰ ਸਾਲ ਦੀ ਤਰ੍ਹਾਂ ਸ਼ਿਵ ਸੇਵਾ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਮੈਂ ਸਾਰੇ ਆਪਣਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਸ਼ੋਭਾ ਯਾਤਰਾ 'ਚ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ।
ਇਹ ਜੋ ਸ਼ੋਭਾ ਯਾਤਰਾ ਨਿਕਲੀ, ਬਹੁਤ ਵਧੀਆ ਨਿਕਲੀ। ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੋਣੇ ਚਾਹੀਦੇ ਕਿ ਬੱਚਿਆਂ ਨੂੰ ਅਸੀਂ ਚੰਗੀ ਸਿੱਖਿਆ ਦੇ ਸਕੀਏ, ਚੰਗੇ ਆਪਣੇ ਸੰਸਕਾਰਾਂ ਬਾਰੇ ਦੱਸ ਸਕੀਏ ਔਰ ਇਹ ਬਹੁਤ ਆਨੰਦ ਆ ਰਿਹਾ ਇਸ ਸ਼ੋਭਾ ਯਾਤਰਾ।
ਰਾਤਰੀ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਸਾਰੇ ਸਾਡੇ ਇੰਡੀਆ ਨੂੰ ਹੈਪੀ ਹੈਪੀ ਸ਼ਿਵਰਾਤਰੀ।